ਉਹ ਵੀ ਮਿੱਤਰੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Mahi Pardhan ਤੇ। ਤੇ ਅਸੀਂ ਆ ਚੁੱਕੇ ਹਾਂ, ਸਵੇਰ ਹੋ ਚੁੱਕੀ ਹੈ, ਜਿੰਮ ਜੁੰਮ ਲਾ ਕੇ। ਦੇਖੋ ਜੀ, ਜਿਹੜੇ ਡੱਕੇ ਸਿੱਟੇ ਤੇ ਉਹ ਅਸੀਂ ਹੁਣ ਟੋਟੇ ਕਰ ਰਹੇ ਹਾਂ। ਦੇਖੋ ਜੀ, ਜਿਹੜੇ ਉਹ ਖੁੰਡ ਵੱਢੇ ਤੇ ਇੱਧਰੋਂ Mahi Pardhan ਜੀ ਲੱਗ ਰਹੇ ਨੇ। ਦੇਖੋ ਜੀ, ਜਿਹੜੇ ਵੱਡੇ ਵੱਡੇ ਖੁੰਡ ਤੇ ਉਹਨਾਂ ਨੂੰ ਛੋਟੇ ਪੀਸਾਂ 'ਚ ਇਸੇ ਤਰ੍ਹਾਂ ਕਰਨ ਨਾਲ। ਦੇਖੋ ਜੀ, ਵੱਡੇ ਆਰੇ ਲੈ ਰੱਖੇ ਨੇ। ਇਧਰੋਂ ਨਾਹਰ ਸਿੰਘ ਪੰਜਾਬੀ ਲੱਗ ਰਿਹਾ ਜੀ, ਫੁੱਲ ਸੇਵਾ ਨਿਭਾ ਰਿਹਾ।
ਵਿਚਾਰ ਪੇਸ਼ ਕਰੋ ਨਾਹਰ ਦੇ।
ਨਾਹਰ ਸਿੰਘ ਪੰਜਾਬੀ ਜੀ, ਵਿਚਾਰ ਪੇਸ਼ ਕਰੋ। ਲਓ ਜੀ, ਦੇਖੋ ਕਿੰਨੀਆਂ ਭਰੀਆਂ ਵੜਤੀਆਂ ਆ ਸਾਰੇ ਖੁੰਡ ਵੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੰਗਤਾਂ ਨੂੰ ਬੇਨਤੀ ਹੈ ਵੀ ਵੱਧ ਚੜ੍ਹ ਕੇ ਹਿੱਸਾ ਪਾਓ। ਲੰਗਰਾਂ ਦੀ ਸੇਵਾ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ ਕਈ ਦਿਨਾਂ ਤੋਂ, ਹੋ ਗਏ ਹੋਣੇ 12-15 ਦਿਨ ਤਾਂ। ਤੇ ਹੁਣ ਬਾਲਣ ਨੂੰ ਵੱਢ ਕੇ ਛੋਟਾ ਕਰਿਆ ਜਾਂਦਾ ਹੈ, ਪਾੜੇ ਵੀ ਜਾਣਗੇ ਜਿਹੜੇ ਮੋਟੇ ਨੇ। ਤੇ ਸੰਗਤ ਜੇ ਕੋਈ ਕਿਸੇ ਦਾ ਦਿਲ ਪੈਂਦਾ ਭਾਈ, ਆਪਦਾ ਆਪਣੀ ਸਾਂਝੀ ਪਾਰਟੀ ਵਾਲਾ ਆ ਕੇ ਸਾਥ ਦੇ ਸਕਦਾ ਹੈ, ਨਹੀਂ ਉਹਨਾਂ ਦੀ ਮਰਜ਼ੀ ਹੈ ਭਾਈ, ਇਹ ਤਾਂ ਸੇਵਾ ਹੀ ਹੈ।
ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਆ ਜਿਹੜੇ ਡੱਕੇ ਨੇ ਆ ਸਾਰੇ, ਇਹਨਾਂ ਸਾਰੀਆਂ ਦੀਆਂ ਆ ਦੇਖੋ ਕਿੰਨੀਆਂ ਭਰੀਆਂ ਬਣਾਤੀਆਂ। ਦੇਖੋ, ਇਧਰੋਂ ਆ ਬਣਾਤੀਆਂ ਨਾਹਰ ਸਿੰਘ ਪੰਜਾਬੀ ਨੇ, ਇਧਰੋਂ ਉਹ ਬਣ ਗਿਆ, ਇਧਰੋਂ ਆਹ ਬਣ ਗਈਆਂ। ਦੇਖੋ ਜੀ, ਇੱਕ ਉਹ ਸਿਰੇ ਤੇ ਬਣਾਤੀਆਂ ਉਹ ਉੱਧਰ।